ਮੈਡਮ, ਇੱਕ ਹੋਰ ਆ ਵੀ ਅੱਜ ਕੱਲ੍ਹ ਪੈਰਾਂ ਦੇ ਪੈਰਾਂ ਦੇ ਖਰਾਬ ਹੋਣ ਦੇ, ਪੈਰ ਫਟ ਜਾਂਦੇ ਆ, ਹੱਥਾਂ ਦੇ ਵੀ ਫਟ ਜਾਂਦੇ ਆ, ਅਤੇ ਉਹਦਾ ਕੋਈ ਮਤਲਬ ਹੱਲ ਕੀ ਹੈ? ਕੋਈ ਦੇਸੀ ਨੁਸਖਾ ਦੱਸੋ ਸਾਨੂੰ।
ਬਿਲਕੁਲ, ਤੁਸੀਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਐਸਾ ਕੁਝ ਨਹੀਂ ਹੈ ਜਿਹੜਾ ਤੁਸੀਂ ਖੁਦ ਨਹੀਂ ਠੀਕ ਕਰ ਸਕਦੇ। ਤੁਹਾਨੂੰ ਅਗਰ ਰੀਜ਼ਨ ਪਤਾ ਹੋਊਗਾ ਨਾ ਹਰ ਚੀਜ਼ ਦਾ, ਤਾਂ ਤੁਸੀਂ ਹਰ ਚੀਜ਼ ਘਰ ਹੀ ਠੀਕ ਕਰ ਸਕਦੇ ਹੋ। ਮੈਂ ਇਹ ਨਹੀਂ ਕਹਿੰਦੀ ਕਿ ਵੀ ਅਗਰ ਤੁਹਾਨੂੰ ਕੋਈ ਜ਼ਿਆਦਾ ਕੰਪਲਿਕੇਸ਼ਨ ਹੈ ਫਿਰ ਵੀ ਤੁਸੀਂ ਘਰ ਬੈਠੇ ਰਹੋ, ਫਿਰ ਤੁਸੀਂ ਜ਼ਰੂਰ ਡਾਕਟਰ ਨੂੰ ਦੱਸੋ। ਅਗਰ ਸਿੰਪਲ ਜਿਹੀਆਂ ਚੀਜ਼ਾਂ ਹੈਗੀਆਂ ਤਾਂ ਤੁਸੀਂ ਜ਼ਰੂਰ ਘਰ ਠੀਕ ਕਰ ਸਕਦੇ ਹੋ। ਹੁੰਦਾ ਕੀ ਹੈ, ਜਿਸ ਤਰ੍ਹਾਂ ਆਪਾਂ ਪਹਿਲੇ ਗੱਲ ਕਰ ਚੁੱਕੇ ਹਾਂ ਕਿ ਹੁਣ ਡਰਾਈਨੈਸ ਵੱਧ ਜਾਂਦੀ ਹੈ, ਹੈ ਨਾ, ਤਾਂ ਹੁਣ ਮੇਰੀ ਬਾਡੀ ਚੋਂ ਵੀ ਮੋਇਸਚਰ ਨਿਕਲਣਾ ਸ਼ੁਰੂ ਹੋ ਜਾਂਦਾ, ਜੋ ਆਪਾਂ ਪਹਿਲੇ ਕਰਕੇ ਹਟੇ ਹਾਂ ਗੱਲ ਕਿ ਸਰਦੀਆਂ 'ਚ ਕੀ ਹੁੰਦਾ, ਡਰਾਈਨੈਸ ਦੇ ਕਾਰਨ ਮੇਰੀ ਪੂਰੀ ਸਕਿਨ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਲਈ ਪ੍ਰੋਬਲਮ ਕਿਉਂ ਆਉਂਦੀ ਹੈ ਕਿ ਅਸੀਂ ਇੰਟਰਨਲ ਧਿਆਨ ਨਹੀਂ ਰੱਖਦੇ। ਲੋਕ ਵੈਸਲੀਨ, ਹਨਾ, ਪੰਜਾਬੀ ਚ ਕਹਿੰਦੇ ਥੱਪਣ ਤੇ ਜ਼ੋਰ ਦਿੰਦੇ ਰਹਿੰਦੇ ਆ, ਹੱਥ ਤੇ ਵੈਸਲੀਨ ਲਗਾਈ ਜਾਓ, ਕੁਝ ਵੀ ਲਗਾਈ ਜਾਓ, ਪੈਰਾਂ ਦੀਆਂ ਅੱਡੀਆਂ ਫਟੀਆਂ ਤਾਂ ਉੱਥੇ ਵੈਸਲੀਨ ਲਗਾਈ ਜਾਓ। ਜਦੋਂ ਤੱਕ ਤੁਸੀਂ ਇੰਟਰਨਲੀ ਨਹੀਂ ਨਾ ਆਪਣੇ ਬਾਡੀ ਨੂੰ ਮੋਇਸਚਰਾਈਜ਼ ਕਰਦੇ, ਤਦ ਤੱਕ ਤੁਹਾਡੀ ਇਹ ਸਾਰੀਆਂ ਚੀਜ਼ਾਂ ਇਦਾਂ ਹੀ ਰਹਿਣਗੀਆਂ ਜਦੋਂ ਤੱਕ ਮੈਂ ਅੰਦਰੋਂ ਨਹੀਂ ਠੀਕ ਕਰ ਲੈਂਦੀ। ਹੱਥਾਂ ਦਾ ਸੁੰਨਾਪਨ ਹੈ ਜਾਂ ਮੇਰੇ ਇਹ ਪੋਟੇ ਬਹੁਤ ਵਾਰ ਆਪਾਂ ਦੇਖਦੇ ਹਾਂ ਕਿ ਸੁੰਨ ਹੋ ਜਾਂਦੇ ਆ ਸਰਦੀਆਂ 'ਚ ਨਾ, ਠੰਡੇ ਹੋ ਜਾਂਦੇ ਆ ਔਰ ਸੁੰਨ ਹੋ ਜਾਂਦੇ ਆ। ਤਾਂ ਉਹਦੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਸਭ ਜੋ ਵੀ ਮਤਲਬ ਮੇਨਲੀ ਜੋ ਪ੍ਰੋਬਲਮ ਇਹ ਆਉਂਦੀ ਹੈ ਉਹ ਡਾਇਬਟਿਕ ਲੋਕਾਂ ਨੂੰ ਆਉਂਦੀ ਹੈ, ਜਾਂ ਜੋ ਬਹੁਤ ਪਤਲੇ ਲੋਕ ਹੁੰਦੇ ਆ ਜਿਨ੍ਹਾਂ ਦੇ ਵਾਤਿਕ ਜ਼ਿਆਦਾ ਪ੍ਰਕਿਰਤੀ ਰਹਿੰਦੀ ਹੈ, ਉਹਨਾਂ ਨੂੰ ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਤੋ ਉਹਨਾਂ ਨੂੰ ਚਾਹੀਦਾ ਹੱਥ ਪੈਰ ਥੋੜਾ ਗਰਮ ਪਾਣੀ 'ਚ ਰੱਖਣ। ਗਰਮ ਪਾਣੀ ਦੇ ਸੁੰਨਾਪਨ ਹੋਣ ਦਾ ਰੀਜ਼ਨ ਵੀ ਮੈਂ ਦੱਸਦੀ ਹਾਂ ਕਿ ਤੁਹਾਡੀਆਂ ਜਿਹੜੀਆਂ ਇਹ ਇੱਥੇ ਜਿਹੜਾ ਬਲੱਡ ਸਰਕੂਲੇਸ਼ਨ ਜੋ ਲੈ ਕੇ ਆਉਂਦੀਆਂ ਸਾਡੀਆਂ ਨਸਾਂ, ਹੌਲੀ ਹੌਲੀ ਕੀ ਹੁੰਦਾ ਨਾ, ਜਦੋਂ ਅਸੀਂ ਵੀਕ ਹੁੰਦੇ ਜਾਂਦੇ ਆ ਤਾਂ ਇਹ ਸੁੱਕ ਜਾਂਦੀਆਂ, ਤਾਂ ਉਹ ਖੂਨ ਔਰ ਨਰਵਸ ਸਿਸਟਮ ਇੱਥੋਂ ਤੱਕ ਖੂਨ ਔਰ ਨਰਵਸ ਸੈਂਸੇਸ਼ਨ ਨਹੀਂ ਪਹੁੰਚਾ ਪਾਉਂਦਾ, ਜਿਹਦੇ ਕਰਕੇ ਇਹ ਨਮ ਹੋਣੀਆਂ ਸ਼ੁਰੂ ਹੁੰਦੀਆਂ ਔਰ ਇਹ ਫਟਣੀਆਂ ਡਰਾਈਨੈਸ ਦੇ ਨਾਲ ਹੁੰਦੀਆਂ ਕਿਉਂਕਿ ਬਲੱਡ ਪ੍ਰੋਪਰ ਨਹੀਂ ਆ ਪਾਉਂਦਾ। ਜਿਹੜਾ ਗਰਮ ਪਾਣੀ 'ਚ ਟਕੋਰ ਮੈਂ ਹੱਥਾਂ ਪੈਰਾਂ ਦੀ ਮੈਂ ਹੰਡਰਡ ਪਰਸੈਂਟ ਹਰੇਕ ਨੂੰ ਹੀ ਕਹਿੰਦੀ ਹਾਂ ਕਿ ਦਸ ਮਿੰਟ ਜ਼ਰੂਰ ਲਗਾਉਣੇ ਚਾਹੀਦੇ ਆ ਸਰਦੀਆਂ 'ਚ। ਤੁਸੀਂ ਆਪਣੇ ਹੱਥ ਔਰ ਪੈਰ ਗਰਮ ਪਾਣੀ 'ਚ ਨਮਕ ਪਾ ਕੇ, ਥੋੜ੍ਹਾ ਜਿਹਾ ਸੇਂਧਾ ਨਮਕ ਪਾ ਲਓ ਔਰ ਟਕੋਰ ਜ਼ਰੂਰ ਕਰਨੀ ਆ। ਅਗਰ ਤੁਹਾਡੇ ਕੋਲ ਮਾਲਿਸ਼ ਕਰਨ ਦਾ ਟਾਈਮ ਹੈ ਤਾਂ ਮਾਲਿਸ਼ ਕਰੋ ਬਾਅਦ 'ਚੋਂ, ਅਗਰ ਨਹੀਂ ਟਾਈਮ ਤਾਂ ਥੋੜ੍ਹਾ ਜਿਹਾ ਉਸੇ ਪਾਣੀ 'ਚ ਅਗਰ ਤੁਸੀਂ ਤੇਲ ਵੀ ਪਾ ਲੈਂਦੇ ਹੋ ਤਾਂ ਮੋਇਸਚਰਾਈਜ਼ ਵੀ ਹੋ ਜਾਣਗੇ ਤੁਹਾਡੇ ਹੱਥ। ਚਾਹੇ ਸਰੋਂ ਦਾ ਹੀ ਤੇਲ ਪਾ ਲਓ, ਕੋਈ ਹੋਰ ਤੇਲ ਨਹੀਂ ਹੈ ਅੱਛਾ ਤਾਂ ਸਰੋਂ ਦਾ ਵੀ ਤੇਲ ਪਾ ਸਕਦੇ ਹੋ ਤੁਸੀਂ। ਉਹਦੇ 'ਚ ਦਸ ਮਿੰਟ ਹੱਥ ਰੱਖੋਗੇ, ਉਹਦੇ ਨਾਲ ਕੀ ਹੋਏਗਾ, ਜਿਹੜੀ ਮੇਰੀ ਇਹ ਬੜੀ ਵਧੀਆ ਜੀ ਐਗਜ਼ਾਮਪਲ ਮੈਂ ਹਮੇਸ਼ਾ ਦਿੰਦੀ ਹਾਂ, ਜਿਵੇਂ ਆਪਾਂ ਨਾ ਆਪਾਂ ਕਿਸ਼ਮਿਸ਼ ਲੈ ਲਓ ਜਾਂ ਚਨੇ ਲੈ ਲਓ, ਆਪਾਂ ਚਨੇ ਬਣਾਉਣ ਤੋਂ ਪਹਿਲੇ ਭਿਗੋਂਦੇ ਆ ਨਾ ਔਰ ਉਹ ਦੁਬਾਰਾ ਆਪਣੀ ਸ਼ੇਪ 'ਚ ਆ ਜਾਂਦੇ ਆ। ਉਸੇ ਤਰ੍ਹਾਂ ਹੌਲੀ ਹੌਲੀ ਜਦੋਂ ਮੈਂ ਇਹ ਗਰਮ ਪਾਣੀ 'ਚ ਰੱਖਦੀ ਹਾਂ ਹੱਥ, ਮੇਰੇ ਇਹ ਜਿਹੜੇ ਨਰਵਸ ਨਰਵਸ ਹੈ ਨਾ ਜਿਹੜੀਆਂ ਸ਼ਰਿੰਕ ਹੋ ਚੁੱਕੀਆਂ, ਉਹ ਦੁਬਾਰਾ ਖੁੱਲਣੀਆਂ ਹੋ ਸ਼ੁਰੂ ਹੋ ਜਾਂਦੀਆਂ। ਡਾਇਬਟਿਕ ਲੋਕਾਂ ਨੂੰ ਤਾਂ ਇਸ ਲਈ ਇਸ ਚੀਜ਼ ਦਾ ਜ਼ਿਆਦਾ ਧਿਆਨ ਰੱਖਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇੱਕ ਵਾਰ ਬੰਦ ਹੋ ਗਈ ਨਾ ਬਲੱਡ ਸਰਕੂਲੇਸ਼ਨ ਤਾਂ ਫਿਰ ਉੱਥੇ ਉਹ ਗੈਂਗਰੀਨ ਫਾਰਮੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੋ ਹਰ ਕੋਈ ਬੰਦਾ ਸਰਦੀਆਂ 'ਚ ਅਗਰ ਸੁ- ਸੁੰਨੇ ਹੁੰਦੇ ਆ ਹੱਥ, ਤਾਂ ਤੁਸੀਂ ਟਕੋਰ ਜ਼ਰੂਰ ਕਰਨੀ ਆ ਔਰ ਉਸ ਤੋਂ ਬਾਅਦ ਮਸਾਜ ਕਰਨੀ ਆ ਆਪਣੇ ਹੱਥਾਂ ਦੀ ਨਾ, ਸੋ that ਇਹ ਤੁਹਾਡੇ ਇੱਥੋਂ ਤੱਕ ਜਿਹੜੀ ਨਰਵਸ ਸੈਂਸੇਸ਼ਨ ਪਹੁੰਚਦੀ ਰਹੇ। ਨਹੀਂ ਪਹੁੰਚਦੀ, ਮੇਰਾ ਦਿਮਾਗ ਸੁੰਨ ਹੋ ਜਾਂਦਾ, ਉਹਦੇ ਕਰਕੇ ਵੀ ਨਹੀਂ ਪਹੁੰਚਦੀ। ਤੋ ਜਿੰਨਾ ਤੁਸੀਂ ਆਪਣਾ ਇਹਨਾਂ ਨੂੰ ਟਕੋਰ ਕਰੋਗੇ, ਮਸਾਜ ਕਰੋਗੇ, ਉਨੀਆਂ ਤੁਹਾਡੀਆਂ ਨਰਵਸ ਖੁੱਲਦੀਆਂ ਰਹਿਣਗੀਆਂ ਔਰ ਜਿੰਨਾ ਜਿੰਨਾ ਬਲੱਡ ਫਲੋ ਪ੍ਰੋਪਰ ਹੁੰਦਾ ਜਾਏਗਾ, ਓਨਾ ਹੀ ਤੁਹਾਡਾ ਪੈਰ, ਹੱਥ ਸਭ ਠੀਕ ਹੁੰਦੇ ਜਾਣਗੇ, ਹੈਲਦੀ ਹੁੰਦੇ ਜਾਣਗੇ ਔਰ ਹਮੇਸ਼ਾ ਹੈਲਦੀ ਰਹਿਣਗੇ। ਹੱਥ ਪੈਰ ਜਿਹਦੇ ਜਿੰਨੇ ਜਲਦੀ ਜਿੰਨੇ ਹੈਲਦੀ ਹੋਣਗੇ, ਉਹ ਇਨਸਾਨ ਓਨੀ ਹੀ ਲੰਬੀ ਜ਼ਿੰਦਗੀ ਹੈਲਦੀ ਵਾਲੀ ਜੀਏਗਾ। Thank you so much.